ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਜਾਣਾ ਸੀਗਾ ਫਿਰੋਜ਼ਪੁਰ ਪ੍ਰੋਗਰਾਮ ਦੇ ਉੱਤੇ ਤੇ ਆਪਾਂ ਛੇ ਵਜੇ ਦੀ ਟਾਈਮ ਸੀਗਾ ਤੇ ਆਪਾਂ ਨਹਾ ਧੋ ਕੇ ਤੇ ਪਰਨਾ ਬੰਨ੍ਹ ਕੇ ਆਪਾਂ ਉੱਠ ਖੜ੍ਹੇ ਤੇ ਮੈਡਮ ਸੀਗੀ ਸਾਡੇ ਨਾਲ ਗੁੱਸੇ, ਇਸ ਕਰਕੇ ਉਹ ਥੋੜ੍ਹਾ ਬੋਲੀ ਨਹੀਂ ਸਾਡੇ ਨਾਲ। ਮੈਂ ਕਿਹਾ ਚੱਲ ਕੋਈ ਗੱਲ ਨਹੀਂ ਭਰਾਵੋ, ਆਪੇ ਉੱਠ ਖੜੋ ਤੇ ਆਪੇ ਚੱਲਦੇ ਹਾਂ। ਛੇ ਵੱਜ ਕੇ ਤੇ ਚਾਲੀ ਮਿੰਟ ਹੋ ਚੁੱਕੇ ਸੀਗੇ ਤੇ ਗੱਡੀ ਆਈ ਨਹੀਂ ਸੀਗੀ ਹਲੇ, ਦਸ ਮਿੰਟ ਲੱਗ ਜਾਣੇ ਸੀਗੇ। ਤੇ ਲਓ ਜੀ ਗੱਡੀ ਪਹੁੰਚ ਗਈ ਤੇ ਯਾਰ ਹੋਣੀ ਪੈ ਬਹਿ ਕੇ ਪਿੰਡੋਂ ਤੇ ਚੱਲ ਪਏ ਬੰਗਿਆਂ ਸ਼ਹਿਰ ਨੂੰ। ਲਓ ਵੀ ਮਿੱਤਰੋ, ਜਦੋਂ ਆਪਾਂ ਪਹੁੰਚੇ ਬੰਗਿਆਂ ਸ਼ਹਿਰ ਤੇ ਗੱਡੀ ਪਹਿਲੇ ਹੀ ਖੜ੍ਹੀ ਸੀਗੀ ਆ ਕੇ, ਕਹਿੰਦੇ ਬਾਈ ਲੇਟ ਆ ਤੁਸੀਂ। ਮੈਂ ਕਿਹਾ ਸੌਰੀ ਭਾਜੀ, ਗੱਡੀ ਲਓ ਖਿੱਚ ਹੁਣ, ਫਿਰ ਅਸੀਂ ਲੇਟ ਦੂਰ ਸਭ ਚੱਕ ਦੇਣੇ ਆ। ਆਪਾਂ ਪਹੁੰਚ ਗਏ ਜੀ, ਜਾਣਾ ਸੀਗਾ ਆਪਾਂ ਫਿਲੌਰ, ਫਿਲੌਰ ਤੋਂ ਬੰਦੇ ਬੰਦੇ ਚੱਕ ਕੇ ਤੇ ਫਿਰ ਆਪਾਂ ਪਹੁੰਚਣਾ ਸੀਗਾ ਜੀ ਅੱਜ ਫਿਰੋਜ਼ਪੁਰ ਸ਼ਹਿਰ ਦੇ ਵਿੱਚ ਲੱਗਣੀਆਂ ਸੀ ਰੌਣਕਾਂ। ਤੇ ਆਪਾਂ ਬੰਦਾ ਚੱਕ ਕੇ ਤੇ ਆਪਾਂ ਹੋ ਗਏ ਜੀ ਟੋਲ ਪਲਾਜ਼ਾ ਆ ਗਿਆ ਜੀ ਪਹਿਲਾ ਲੁਧਿਆਣਾ, ਲੁਧਿਆਣਾ ਲੰਘ ਕੇ ਸਿੱਧਾ ਹੀ ਘੰਟਾ ਘਰ ਚੌਂਕ ਤੋਂ ਹੁੰਦੇ ਹੋਏ ਆਪਾਂ ਪਹੁੰਚਣਾ ਸੀਗਾ ਮੋਗਾ, ਮੁੱਲਾਂਪੁਰ ਦਾਖਾਂ, ਮੋਗਾ। ਤੇ ਆਪਾਂ ਜਾਂਦੇ ਜਾਂਦੇ ਫਿਲਮ ਲਾ ਲਈ ਜੀ ਅਰਦਾਸ ਟੂ। ਸਾਰੇ ਜਣੇ ਆਪਣੇ ਪਰਿਵਾਰ ਨੂੰ ਇਹ ਫਿਲਮ ਜ਼ਰੂਰ ਦਿਖਾਇਓ ਅਰਦਾਸ, ਬਹੁਤ ਵਧੀਆ ਫਿਲਮ ਬਣਾਈ ਹੋਈ ਆ ਗਿੱਪੀ ਗਰੇਵਾਲ ਵੀਰ ਨੇ। ਤੇ ਆਪਾਂ ਪਹੁੰਚ ਗਏ ਜੀ ਮੋਗੇ। ਮੋਗੇ ਤੋਂ ਸਿੱਧਾ ਹੀ ਆਪਾਂ ਰੁਕਣਾ ਸੀਗਾ ਪਰਦੇਸੀ ਢਾਬਾ। ਬਹੁਤ ਵਧੀਆ ਬਾਈ ਉਹਨਾਂ ਨੇ ਜਿਹੜਾ ਪਰੌਂਠਾ ਤੇ ਚਾਹ ਬਹੁਤ ਸਵਾਦ ਸੀਗੇ ਇਹਨਾਂ ਦੇ, ਪਰ ਜਿਹੜੀ ਬਾਅਦ 'ਚ ਚਾਹ ਮੰਗਾਈ ਫਿਰ ਉਹ ਥੋੜ੍ਹੀ ਜਿਹੀ ਸੀਗਾ ਕੰਮ ਖਰਾਬ ਹੀ, ਕੱਚੀ ਚਾਹ ਦੇ ਦਿੱਤੀ ਬਾਅਦ 'ਚ। ਫਿਰ ਇਹਨਾਂ ਨੂੰ ਥੋੜ੍ਹੀਆਂ ਜਿਹੀਆਂ ਗਾਲਾਂ ਸਾਡੇ ਕੋਲੋਂ ਪਈਆਂ। ਅਤੇ ਬਾਈ ਪਰੌਂਠਿਆਂ ਵਾਲਿਆਂ ਦਾ ਦਹੀਂ ਵਾਲਾ ਨਾ ਲੁਤਫ ਸੀਗਾ ਪੂਰਾ, ਦਹੀਂ ਇੰਨਾ ਗੂੜ੍ਹਾ ਸੀ, ਘਰ ਦਾ ਦਹੀਂ ਸੀ ਬਿਲਕੁਲ ਹੈ ਨਾ। ਖਾ ਕੇ ਦੋ ਦੋ ਪਰੌਂਠੇ ਅਤੇ ਮਿੱਤਰੋ ਮਾਰੀ ਗੱਡੀ ਦੀ ਸੈਲਫ ਅਤੇ ਗੱਡੀ ਚੱਕ ਕੇ ਆਪਾਂ ਪਹੁੰਚਣਾ ਸੀਗਾ ਫਿਰੋਜ਼ਪੁਰ। ਫਿਰੋਜ਼ਪੁਰ ਪ੍ਰੋਗਰਾਮ ਸੀਗਾ ਸ਼ਹੀਦ ਸ਼ਹੀਦ ਆਜ਼ਮ ਸਰਦਾਰ ਊਧਮ ਸਿੰਘ ਜੀ ਦਾ ਬੁੱਤ ਜਿਹੜਾ ਉਹ ਫਿਰੋਜ਼ਪੁਰ ਦੇ ਸ਼ਹਿਰ ਵਿੱਚ ਲੱਗ ਰਿਹਾ ਸੀਗਾ। ਅਤੇ ਉੱਥੇ ਬਾਈ ਹੁਣੀ ਬਾਈ ਰਵਿੰਦਰ ਗਰੇਵਾਲ ਸਾਹਿਬ ਅਤੇ ਬਾਈ ਪੰਮਾ ਡੂਮੇਵਾਲ ਸਾਹਿਬ, ਇਹਨਾਂ ਨੇ ਪਰਫੋਰਮ performance ਕਰਨੀ ਸੀ। ਅੱਠ ਕਿਲੋਮੀਟਰ ਰਹਿ ਗਿਆ ਜੀ ਫਿਰੋਜ਼ਪੁਰ। ਲਓ ਜੀ ਫਿਰੋਜ਼ਪੁਰ ਸ਼ਹਿਰ ਦੇ ਵਿੱਚ ਐਂਟਰ ਹੋ ਗਏ ਆ ਮਿੱਤਰੋ, ਕਰਕੇ ਬਾਈਆਂ ਨਾਲ ਗੱਲਾਂ ਬਾਤਾਂ ਅਤੇ ਫਿਲਮ ਵੀ ਚੱਲ ਰਹੀ ਹੈ। ਪੂਰੇ ਟਾਈਮ 'ਤੇ ਫਿਲਮ ਮੁੱਕੀ ਅਤੇ ਪੂਰੇ ਟਾਈਮ 'ਤੇ ਆਪਾਂ ਫਿਰੋਜ਼ਪੁਰ ਪਹੁੰਚ ਗਏ। ਆਪ ਜੀ ਨੂੰ ਇੱਕ ਜ਼ਰੂਰੀ ਸੂਚਨਾ ਕਿ ਪੰਜਵਾਂ ਵਿਰਸਾ ਸੰਭਾਲ gatka gatka ਜਿਹੜਾ ਕੱਪ ਆ ਉਹ ਗੁਰਦੁਆਰਾ ਸ਼੍ਰੀ ਭੱਠਾ ਸਾਹਿਬ ਰੋਪੜ ਵਿਖੇ ਕਰਾਇਆ ਜਾ ਰਿਹਾ, ਜਿੱਥੇ ਪੰਮਾ ਡੂਮੇਵਾਲ ਸਾਹਿਬ ਜੀ ਦੀ ਪੂਰੀ ਸੰਗੀਤਕ ਪਰਿਵਾਰ ਦਾ ਜਿਹੜਾ ਉਹ ਸਨਮਾਨ ਕੀਤਾ ਜਾਣਾ। ਅਤੇ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਸਤਾਰਾਂ ਦਸੰਬਰ ਨੂੰ ਗੁਰਦੁਆਰਾ ਸ਼੍ਰੀ ਭੱਠਾ ਸਾਹਿਬ ਜ਼ਰੂਰ ਪਹੁੰਚੋ ਅਤੇ ਉੱਥੇ ਦਮਾਲਾ ਸਾਹਿਬ, ਦਸਤਾਰਬੰਦੀ ਅਤੇ ਲੰਬੇ ਕੇਸਾਂ ਦੇ ਜਿਹੜੇ ਮੁਕਾਬਲੇ ਲੜਕੇ ਲੜਕੀਆਂ ਦੇ ਉਹ ਹੋਣੇ ਆ। ਕੋਈ ਇਹਦੇ ਵਿੱਚ ਐਂਟਰੀ ਫੀਸ ਨਹੀਂ ਹੈਗੀ, ਸਾਰੇ ਬਿਲਕੁਲ ਫਰੀ ਜਿਹੜੇ ਮੁਕਾਬਲੇ ਕਰਾਏ ਜਾਣੇ ਆ। ਜਿਨ੍ਹਾਂ ਨੇ ਵੀ ਵੀਰਾਂ ਨੇ ਜਾਣਾ ਹੋਵੇ ਉਹ ਸਾਡੇ ਨਾਲ ਸੰਪਰਕ ਕਰ ਸਕਦਾ, ਆਪਾਂ ਉਹਨਾਂ ਨੂੰ ਐਡਰੈਸ ਦੇ ਦੇਵਾਂਗੇ ਅਤੇ ਨੰਬਰ ਵੀ ਦੇ ਦਾਂਗੇ ਬਾਈ ਉਹਨਾਂ ਦਾ ਜਿਹੜੇ ਕਰਵਾ ਰਹੇ ਆ ਮੂਹਰੇ ਹੋ ਕੇ ਕੰਮ।
ਤੇ ਲਵਪ੍ਰੀਤ ਬਾਈ ਉਹਨਾਂ ਨੂੰ ਬਹੁਤ ਬਹੁਤ ਪਿਆਰ ਸਤਿਕਾਰ। ਤੇ ਲਓ ਜੀ, ਪਹੁੰਚ ਗਏ ਆਪਾਂ ਫਿਰੋਜ਼ਪੁਰ ਪ੍ਰੋਗਰਾਮ ਤੇ। ਜੇ ਕਿਸੇ ਨੇ ਭਾਈ ਆਹ ਹਾਥੀ ਛੋਟਾ ਲੈਣਾ ਹੋਵੇ, ਇਹ ਵੀ ਸਾਡੇ ਨਾਲ ਸੰਪਰਕ ਕਰ ਸਕਦਾ, ਦੇ ਦਾਂਗੇ ਦੋ ਲੱਖ ਰੁਪਏ ਦਾ, ਪੂਰਾ ਏ ਸੀ ਵਾਲਾ ਹਾਥੀ ਆ।
ਧਰਿਆ ਲੱਖ ਮੁਸੀਬਤਾਂ ਜਰੀਆਂ ਨਹੀਂ।
ਲਓ ਜੀ, ਮਾਈਕ ਤੇ ਆਵਾਜ਼ ਬਾਈ ਪੰਮਾ ਡੂਮੇਵਾਲ ਸਾਹਿਬ।
ਸ਼ਹੀਦ ਊਧਮ ਸਿੰਘ ਜੀ ਦੇ ਆਦਮ ਬੁੱਤ ਸਮਾਰੋਹ ਤੇ ਦੂਰ ਦੁਰੇਡਿਓਂ ਆਪ ਸਭ ਸੰਗਤਾਂ ਜਿੱਥੋਂ ਵੀ ਇਸ ਸਮਾਗਮ ਦਾ ਹਿੱਸਾ ਬਣ ਰਹੇ ਹੋ, ਆਪ ਸਭ ਨੂੰ ਜੀ ਆਇਆਂ। ਸਾਡੇ ਵਿੱਚ ਬਹੁਤ ਹੀ ਸਤਿਕਾਰਯੋਗ ਸਰਦਾਰ ਕੁਲਤਾਰ ਸਿੰਘ ਜੀ ਸੰਧਵਾਂ ਸਾਹਿਬ ਔਰ ਇੱਥੋਂ ਦੇ ਐਮ ਐਲ ਏ ਸਹਿਬਾਨ ਹੋਰ ਮੁਅੱਜ਼ਜ਼ ਸ਼ਖਸੀਅਤਾਂ ਜਿੰਨੀਆਂ ਵੀ ਤਸ਼ਰੀਫ ਲੈ ਆਏ, ਆਪ ਸਭ ਨੂੰ ਅਦਬ ਸਤਿਕਾਰ। ਸੋ ਸ਼ੁਰੂ ਕਰਦੇ ਹਾਂ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੱਚੀ ਸਰਕਾਰ, ਜਿਨ੍ਹਾਂ ਨੇ ਅਣਖ ਗੈਰਤ ਦੀ ਗੁੜ੍ਹਤੀ ਦਿੱਤੀ, ਇਸ ਮੁਲਕ ਦੀ ਰੱਖਿਆ ਦੇ ਲਈ ਸਾਰਾ ਸਰਵੰਸ ਵਾਰਿਆ। ਸੋਲਾਂ ਸੌ ਨੜਿਨਵੇਂ ਈਸਵੀ ਦੀ ਵਿਸਾਖੀ ਨੂੰ ਅੱਸੀ ਹਜ਼ਾਰ ਦੇ ਇਕੱਠ ਅੰਦਰ ਨੰਗੀ ਤਲਵਾਰ ਲੈ ਕੇ ਸੰਗਤਾਂ ਨੂੰ ਮੁਖਾਤਬ ਹੋ ਰਹੇ ਨੇ। ਉਸ ਸਮੇਂ ਦਾ ਵਰਣਨ ਜੁਝਾਰੂ ਖਾਲਸਾ ਤੁਹਾਡੀ ਨਜ਼ਰ। ਹਾਂਜੀ। ਦੁਸ਼ਟ ਦਮਨ ਮਨਸੂਰਾਂ ਦੇ ਜਨਮ ਦਾਤਾ, ਐਸ ਜੱਗ ਵਿੱਚ ਤੇਰੀ ਮਿਸਾਲ ਕੋਈ ਨਾ। ਕੱਲਾ ਸਿੰਘ ਝਪਟੇ ਆ ਲੱਖਾਂ ਦੁਸ਼ਮਣਾਂ ਤੇ, ਤੇਰੇ ਨੀਲੇ ਦੀ ਚਾਲ ਜਈ ਚਾਲ ਕੋਈ ਨਾ। ਬਖਸ਼ੀ ਅਮਰ ਜਵਾਨੀ ਤੂੰ ਖਾਲਸੇ ਨੂੰ, ਆਉਣ ਦਿੱਤੀ ਨਾ ਜਿਹੜੀ ਜੁਝਾਰ ਉੱਤੇ। ਅੱਜ ਵੀ ਗੜੀ ਚਮਕੌਰ ਦੀ ਦੱਸਦੀ ਏ, ਹੋ ਜੋੜਾ ਪੁੱਤਰਾਂ ਦਾ ਕਿਹੜੇ ਭਾ ਦਿੱਤਾ। ਵਿਸਾਖੀ ਵਾਲੇ ਦਿਨ ਸੰਗਤਾਂ 'ਚ ਖੜ ਕੇ ਗੁਰੂ ਦਸ਼ਮੇਸ਼ ਬੋਲੇ ਤੇਗ ਫੜ ਕੇ। ਵਿਸਾਖੀ ਵਾਲੇ ਦਿਨ ਸੰਗਤਾਂ ਚ ਖੜ ਕੇ, ਜੀ ਗੁਰੂ ਦਸ਼ਮੇਸ਼ ਬੋਲੇ ਤੇਗ ਫੜ ਕੇ। ਓ ਸਾਜਣਾ ਮੈਂ ਅੱਜ ਹੈ ਜੁਝਾਰੂ ਖਾਲਸਾ। ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ, ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ। ਜੀ ਖੜੂਗਾ ਗਰੀਬਾਂ ਦੇ ਲਈ ਢਾਲ ਬਣ ਕੇ, ਜ਼ਾਲਮਾਂ ਲਈ ਰਹੂ ਸਦਾ ਕਾਲ ਬਣ ਕੇ। ਜੀ ਖੜੂਗਾ ਗਰੀਬਾਂ ਦੇ ਲਈ ਢਾਲ ਬਣ ਕੇ, ਜ਼ਾਲਮਾਂ ਲਈ ਰਹੂ ਸਦਾ ਕਾਲ ਬਣ ਕੇ। ਨਾਹੀ ਡਰੂ ਨਾਹੀ ਦਾਬੇ ਮਾਰੂ ਖਾਲਸਾ। ਸ਼ੇਰਾਂ ਵਾਂਗੂ ਜ਼ਿੰਦਗੀ, ਗੁਜ਼ਾਰੂ ਖਾਲਸਾ, ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ। ਜੀ ਕਿਰਤ ਕਰੇਗਾ ਮੰਗ ਕੇ ਨਹੀਂ ਖਾਏਗਾ, ਲੋੜਵੰਦਾਂ ਵਾਸਤੇ ਲੰਗਰ ਲਾਏਗਾ। ਜੀ ਕਿਰਤ ਕਰੇਗਾ ਮੰਗ ਕੇ ਨਹੀਂ ਖਾਏਗਾ, ਲੋੜਵੰਦਾਂ ਵਾਸਤੇ ਲੰਗਰ ਲਾਏਗਾ। ਭਾਵੇਂ ਕਿਤੋਂ ਔਖਾ ਸੌਖਾ ਸਾਰੂ ਖਾਲਸਾ। ਸ਼ੇਰਾਂ ਵਾਂਗੂ ਜ਼ਿੰਦਗੀ, ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ।
ਰਵਈਆ ਮਾੜਾ ਰਵਈਆ ਮਾੜਾ, ਰੁਪਈਆ ਮਾੜਾ, ਉਤਰੇ।
ਬੇਸੁਰਾ, ਲੋਨ ਦਾ ਕਰਜ਼ ਨਾ ਤੁਰੇ ਨਾ ਮਸਲੇ ਦਾ ਆਖ ਕੇ ਮਰਦ ਨਾ
ਕਚਹਿਰੀ ਵੱਲ ਲੱਭੇ ਹੱਲ, ਜ਼ਬਾਨੋਂ ਗੱਲ ਮੁੱਕਰੇ।
ਸੱਪ ਸ਼ੇਰ ਸੱਪ ਸ਼ੇਰ ਆਦਮੀ ਈਰਖਾ ਦੇ ਦੂਰੀਆਂ
ਖੂਹੇ ਕੋਲੋਂ, ਖੂਹੇ ਕੋਲੋਂ, ਦਮੂਹੇ ਕੋਲੋਂ, ਧੂਏ ਕੋਲੋਂ ਹੀ ਰੱਖੀਏ।
ਮੱਲਪੁਰ ਐਵੇਂ ਪਾਉਂਦੇ ਅੰਦਰ ਉਹਨਾਂ ਕੋਲੋਂ
ਲੋਕ ਮਾੜੇ ਨੇ ਪਵਾੜੇ, ਜਿਨ੍ਹਾਂ ਦੇ ਸਾੜੇ ਬਚੀਏ।
ਚੌਂਕੇ ਵਿੱਚ ਡਰਾਈਵਰੀ ਚ ਡੂੰਘੇ ਪਾਣੀ ਰਹੀਏ ਬਚ
ਭੋਣ ਮਾੜਾ, ਸੋਣ ਮਾੜਾ, ਨਹਾਉਣ ਮਾੜਾ, ਬਚ ਕੇ।
ਮਾੜੇ ਤੇ ਬਹੁਤਾ ਵੀ ਨਹੀਂ ਪਿੰਡ ਵਿੱਚ ਲਈਏ ਹੱਸ
ਕਰੀਦਾ ਰਹਿਮ ਚੰਗਾ ਵਹਿਮ, ਟਾਈਮ ਕੱਢ ਹੱਸ ਹੱਸ ਕੇ,
ਪਿੰਡ ਵਿੱਚ ਟਾਈਮ
ਕੱਢ ਲਈਏ ਹੱਸ ਹੱਸ ਕੇ,
ਪਿੰਡ ਵਿੱਚ ਟਾਈਮ
ਕੱਢ ਲਈਏ ਹੱਸ ਹੱਸ ਕੇ।
ਅਦਰਕ ਸ਼ਹਿਦ ਜਵੈਣ ਚੰਗੇ ਅਣਗਿਣਤ ਬਿਮਾਰੀਆਂ ਨੂੰ। ਅਦਰਕ ਸ਼ਹਿਦ ਅਜਵੈਣ, ਆ ਸਿਆਲ ਦੇ ਦਿਨ ਹੈ, ਕੋਸ਼ਿਸ਼ ਕਰਿਓ ਇਹਨਾਂ ਚੀਜ਼ਾਂ ਦਾ ਧਿਆਨ ਰੱਖਿਆ ਜਾਵੇ। ਅਦਰਕ ਸ਼ਹਿਦ ਅਜਵੈਣ ਚੰਗੇ ਅਣਗਿਣਤ ਬਿਮਾਰੀਆਂ ਨੂੰ, ਨਸ਼ਾ ਆਸ਼ਕੀ ਆਲਸ ਇਹ ਦਿੰਦੇ ਮਾਰ
ਖਿਡਾਰੀਆਂ ਨੂੰ।
ਚੰਗੇ ਉਸਤਾਦ ਦੇ ਝੰਡੇ, ਚੰਗੇ ਉਸਤਾਦ ਦੇ ਝੰਡੇ ਉਹ ਪੰਮਿਆਂ ਸੌਖੇ ਢਹਿੰਦੇ ਨਾ।
ਉਹ ਸਿੰਘ ਸ਼ੇਰ ਤੇ, ਸਿੰਘ ਸ਼ੇਰ ਤੇ,
ਸਿੰਘ ਸ਼ੇਰ ਤੇ ਬਾਜ ਕਦੇ
ਗੁਲਾਮੀ ਸਹਿੰਦੇ ਨਾ, ਨਾ ਨਾ,
ਸਿੰਘ ਸ਼ੇਰ ਤੇ ਬਾਜ ਕਦੇ ਉਹ ਕਦੇ ਗੁਲਾਮੀ
ਗੁਲਾਮੀ ਸਹਿੰਦੇ ਨਾ, ਸਹਿੰਦੇ ਨਾ। ਓਏ ਹੋਏ।
ਪੰਛੀ ਪਰਦੇਸੀ ਫਕਰਾਂ ਦੇ ਕੋਈ
ਦਾਅਵੇ ਨਹੀਂ ਹੁੰਦੇ,
ਪੰਛੀ ਪਰਦੇਸੀ ਫਕਰਾਂ ਦੇ ਕੋਈ
ਦਾਅਵੇ ਨਹੀਂ ਹੁੰਦੇ,
ਬੇਸਵਾ ਸਾਧ ਮਹੰਤਾਂ ਦੇ
ਮੁਕਲਾਵੇ ਨਹੀਂ ਹੁੰਦੇ,
ਫੌਜੀ ਚੇਲਾ
ਦੇਵੇ ਸਬਰਾਂ
ਕਦੇ ਨਾ ਜੀ ਕਹਿੰਦੇ ਨਾ।
ਉਹ ਸਿੰਘ ਸ਼ੇਰ ਤੇ, ਸਿੰਘ ਸ਼ੇਰ ਤੇ ਹੈ,
ਸਿੰਘ ਸ਼ੇਰ ਤੇ ਬਾਜ ਕਦੇ,
ਗੁਲਾਮੀ ਸਹਿੰਦੇ ਨਾ, ਨਾ ਨਾ,
ਸਿੰਘ ਸ਼ੇਰ ਤੇ ਬਾਜ ਕਦੇ ਉਹ ਕਦੇ ਗੁਲਾਮੀ
ਗੁਲਾਮੀ ਸਹਿੰਦੇ ਨਾ, ਸਹਿੰਦੇ ਨਾ। ਓਏ ਹੋਏ।
ਆਸ਼ਕ ਸੂਰਮੇ ਅਤੇ ਭਮੱਕੜ,
ਮਰਨੋਂ ਡਰਦੇ ਨਾ,
ਆਸ਼ਕ ਸੂਰਮੇ ਅਤੇ ਭਮੱਕੜ,
ਮਰਨੋਂ ਡਰਦੇ ਨਾ,
ਸਾਗਰ ਖੂਹ ਤੇ ਲਾਲਚੀ ਦਾ ਢਿੱਡ
ਕਦੇ ਵੀ ਭਰਦੇ ਨਾ।
ਗੁਲਾਮ ਕੌਮਾਂ ਦੀਆਂ ਮਿਹਨਤਾਂ ਦੇ ਮੁੱਲ ਕੌਡੀ ਪੈਂਦੇ ਨਾ।
ਆ ਸਿੰਘ ਸ਼ੇਰ ਤੇ, ਸਿੰਘ ਸ਼ੇਰ ਤੇ,
ਸਿੰਘ ਸ਼ੇਰ ਤੇ ਬਾਜ ਕਦੇ,
ਗੁਲਾਮੀ ਸਹਿੰਦੇ ਨਾ, ਨਾ ਨਾ,
ਸਿੰਘ ਸ਼ੇਰ ਤੇ ਬਾਜ ਕਦੇ ਕਦੇ ਗੁਲਾਮੀ
ਗੁਲਾਮੀ ਸਹਿੰਦੇ ਨਾ, ਸਹਿੰਦੇ ਨਾ, ਓਏ ਹੋਏ।
ਗੋਲੀ ਮਾਰੀ ਜਦੋਂ ਅਡਵੈਰ ਨੇ ਹੋ ਕੋਈ ਦਿਨ ਉਹ ਮੋਜਾ ਅੱਗੇ ਭੱਜ ਜਾਵਣਾ ਕੰਗਣਾ ਕੱਜ ਲਿਆ। ਗੋਲੀ ਮਾਰੀ ਜਦੋਂ ਅਡਵੈਰ ਨੇ, ਉੱਠਿਆ ਸ਼ੇਰ ਭਬਕਾ ਕੇ। ਇੱਕੀ ਸਾਲ ਦਾ ਸੀ ਜਿਹੜਾ ਪਿੱਛੇ ਲੱਗਿਆ, ਉਹ ਇੱਕੀ ਸਾਲ ਦਾ ਸੀ ਜਿਹੜਾ ਪਿੱਛੇ ਲੱਗਿਆ ਲੱਗਿਆ, ਬਦਲਾ ਲੈਣੇ ਦਾ ਬੀੜਾ ਉਠਾ ਕੇ। ਇੱਕੀ ਸਾਲ ਦਾ ਸੀ ਜਿਹੜਾ ਪਿੱਛੇ ਬਦਲਾ ਲੈਣੇ ਦਾ ਬੀੜਾ ਮਾਲਵੇ ਦਾ ਊਧਮ ਸਿੰਘ, ਮਾਲਵੇ ਦਾ ਊਧਮ ਸਿੰਘ ਪੈ ਗਿਆ ਬਿਜਲੀ ਦੇ ਵਾਂਗ ਕੜਕਾ ਕੇ।
ਉਠਾ ਕੇ,
ਕਹਿੰਦਾ ਠਹਿਰ ਜਾ ਪੰਜਾਬ ਦੇ ਆ ਵੈਰੀਆ, ਵੈਰੀਆ, ਸੁੱਕਾ ਜਾਈ ਨਾ ਤੂੰ ਗੋਲੀਆਂ ਚਲਾ ਕੇ। ਠਹਿਰ ਜਾ ਪੰਜਾਬ ਦੇ ਆ, ਠਹਿਰ ਜਾ ਪੰਜਾਬ ਦੇ ਆ, ਠਹਿਰ ਜਾ ਪੰਜਾਬ ਦੇ ਆ। ਸ਼ਹੀਦ ਊਧਮ ਸਿੰਘ ਦੂਸਰੀ ਕਤਾਰ 'ਚ ਬੈਠਾ ਵਾਰੀ ਦੀ ਉਡੀਕ ਕਰ ਰਿਹਾ ਕਿ ਜਨਰਲ ਡਾਇਰ ਕਦੋਂ ਮਾਈਕ ਤੇ ਆਵੇ ਤੇ ਮੈਂ ਇੱਕੀ ਸਾਲ ਦਾ ਚੱਕਿਆ ਕਰਜ਼ਾ ਵਿਦ ਵਿਆਜ ਵਾਪਸ ਕਰਾਂ। ਜਦੋਂ ਜਨਰਲ ਡਾਇਰ ਮਾਈਕ ਤੇ ਆਇਆ ਤੇ ਜਨਰਲ ਡਾਇਰ ਨੇ ਵੀ ਇੱਥੋਂ ਗੱਲ ਸ਼ੁਰੂ ਕੀਤੀ, ਕਹਿੰਦਾ ਓਏ ਮੈਂ ਉਹ ਆ, ਉਹ ਪੰਜਾਬੀ ਜਿਹੜੇ ਆਪਣੇ ਆਪ ਨੂੰ ਵੱਡੇ ਬਹਾਦਰ, ਵੱਡੇ ਯੋਧੇ, ਵੱਡੇ ਸੂਰਮੇ, ਵੱਡੇ ਜਰਨੈਲ ਸਮਝਦੇ ਨੇ, ਮੈਂ ਜਲਿਆਂ ਵਾਲੇ ਬਾਗ ਅੰਦਰ ਨਠਾ ਨਠਾ ਕੇ ਗੋਲੀਆਂ ਮਾਰੀਆਂ, ਮੈਂ ਲਾਸ਼ਾਂ ਨਾਲ ਖੂਹ ਭਰੇ, ਮੈਂ ਖੂਨ ਦੀਆਂ ਨਦੀਆਂ ਬਹਾਈਆਂ, ਮੈਂ ਮਾਵਾਂ ਦੀਆਂ ਗੋਦੀਆਂ 'ਚ ਦੋ ਦੋ ਤਿੰਨ ਤਿੰਨ ਸਾਲ ਦੇ ਬੱਚੇ ਵੀ ਇਸ ਕਰਕੇ ਨਹੀਂ ਛੱਡੇ ਕਿ ਇਹਨਾਂ ਦੀਆਂ ਆਉਣ ਵਾਲੀਆਂ ਨਸਲਾਂ ਯਾਦ ਕਰਨਗੀਆਂ ਕਿ ਬ੍ਰਿਟਿਸ਼ ਸਾਮਰਾਜ ਨਾਲ ਕਦੇ ਪੰਗਾ ਲਿਆ ਸੀ। ਸ਼ਾਇਦ ਅਜੇ ਸ਼ਹੀਦ ਊਧਮ ਸਿੰਘ ਕਾਰਵਾਈ ਲੇਟ ਪਾਉਂਦਾ, ਪਰ ਜਦੋਂ ਸ਼ਹੀਦ ਊਧਮ ਸਿੰਘ ਦੇ ਕੰਨਾਂ 'ਚ ਇਹ ਬੋਲ ਪਏ ਕਿ ਮੈਂ ਦੋ ਦੋ ਤਿੰਨ ਤਿੰਨ ਸਾਲ ਦੇ ਬੱਚੇ ਵੀ ਨਾ ਛੱਡੇ, ਸ਼ਹੀਦ ਊਧਮ ਸਿੰਘ ਦੇ ਡੌਲੇ ਫੜ ਕੇ ਸ਼ਹੀਦ ਊਧਮ ਸਿੰਘ ਦੀਆਂ ਅੱਖਾਂ 'ਚ ਖੂਨ ਉਤਰਿਆ, ਯੋਧਾ ਆਪਣੇ ਆਪ ਤੋਂ ਬਾਹਰੂ ਹੋ ਗਿਆ। ਆ ਬੁੱਕ 'ਚੋਂ ਪਿਸਟਲ ਕੱਢ ਕੇ ਅਡਵੈਰ ਵੱਲ ਕਰਕੇ ਤੇ ਵੈਰੀ ਨੂੰ ਕੀ ਕਹਿੰਦਾ? ਠਹਿਰ ਜਾ ਪੰਜਾਬ ਦਿਆ, ਠਹਿਰ ਜਾ ਪੰਜਾਬ ਦਿਆ, ਠਹਿਰ ਜਾ ਪੰਜਾਬ ਦਿਆ ਵੈਰੀਆ, ਠਹਿਰ ਜਾ। ਓਏ ਸੁੱਕਾ ਜਾਈ ਨਾ ਤੂੰ ਗੋਲੀਆਂ, ਆਈ ਗੋਲੀ ਤੇ ਸਵਾਦ ਤੂੰ ਵੀ ਵੇਖ ਲੈ, ਵੇਖ ਲੈ, ਤੈਨੂੰ ਛੱਡੀਆਂ ਟਰੈਵਲ। ਠਹਿਰ ਜਾ ਪੰਜਾਬ ਦਿਆ, ਸੁੱਕਾ ਜਾਈ ਨਾ ਤੂੰ ਗੋਲੀਆਂ, ਆਈ ਗੋਲੀ ਤੇ ਸਵਾਦ ਤੂੰ ਵੀ ਵੇਖ ਲੈ, ਤੈਨੂੰ ਛੱਡੀਆਂ ਟਰੈਵਲ ਕਾਰ ਕਾਰ ਛਾਤੀ ਵਿੱਚ, ਕਾਰ ਕਾਰ ਛਾਤੀ ਵਿੱਚ, ਕਾਰ ਕਾਰ ਛਾਤੀ ਵਿੱਚ, ਆਖੋ ਸਤਿ ਸ਼੍ਰੀ ਅਕਾਲ। ਬਦਲਾ ਗੋਲੀਆਂ ਦਾ ਗੋਲੀ ਨਾਲ ਸੁਰਖਰੂ। ਸਿਕੰਦਰ ਮੁੜਿਆ ਸਾਡੇ ਨਾਕੇ ਤੋਂ, ਇੰਜ ਸਿਕੰਦਰ ਮੁੜਿਆ ਸਾਡੇ ਨਾਕੇ ਤੋਂ। ਗੋਡਿਆਂ ਦੇ ਵਿੱਚ ਸਿਰ ਲੈ ਗੋਰਾ ਬਹਿ ਜਾਂਦਾ, ਸ਼ੇਰੇ ਪੰਜਾਬ ਦੇ ਕੌੜੇ ਕੌੜੇ ਓਏ ਨੇਜਿਆਂ ਉੱਤੇ ਬੱਚੇ ਟੰਗਾਉਣੇ, ਓਏ ਨੇਜਿਆਂ ਉੱਤੇ ਬੱਚੇ ਟੰਗਾਉਣੇ, ਰਹਿਮਤ ਰੱਬ ਦੀ ਉੱਚੀਆਂ ਮਾਰਾਂ ਰੱਖਦੇ ਹਾਂ। ਸਿੱਧਿਆਂ ਦੇ ਨਾਲ ਸਿੱਧੇ ਰਹੀਏ ਗੱਜ ਵਰਗੇ, ਮੁੰਡਿਆਂ ਲਈ ਗੁੱਡੀਆਂ ਤਲਵਾਰਾਂ ਰੱਖਦੇ ਹਾਂ। ਸਿੰਘ ਦਾ ਮੁੜਿਆ ਵੇ ਰਾਜ ਕਦੇ, ਮੁੰਡਿਆ ਫਿਰ ਛੱਡ ਕੇ ਨਾ ਕੋਈ ਰਾਜੇ ਰਣਜੀਤ ਸਿੰਘ ਦਾ ਮੁੜਿਆ ਵੇ ਰਾਜ ਕਦੇ, ਮੁੰਡਿਆ ਫਿਰ ਛੱਡ ਕੇ ਨਾ ਕੋਈ ਸ਼ੌਂਕ ਨਾਲ ਚੜਿਆ ਨਹੀਂ ਕੋਈ ਹੋਣਾ ਜਹਾਜ਼ ਉੱਡ ਜੇ ਮਜਬੂਰੀ ਲੈ ਕੇ, ਉੱਡ ਜੇ ਮਜਬੂਰੀ ਲੈ ਕੇ, ਉੱਡ ਜੇ ਮਜਬੂਰੀ ਲੈ ਕੇ। ਵਿੱਚ ਠੇਕੇ ਦੇ ਸ਼ਰਾਬ ਜਿੰਨੀ ਵਿਕਦੀ, ਵਿੱਚ ਠੇਕੇ ਦੇ ਸ਼ਰਾਬ ਜਿੰਨੀ ਵਿਕਦੀ, ਉਹਨਾਂ ਦੀ ਰਾਤ ਵੇਲਾ ਹੀ ਲੱਭੇ ਕੋਈ ਸੱਚ ਦਾ, ਹੱਥੋਂ ਹੱਥੀ ਝੂਠ ਵਿਕਦਾ। ਕੌਣ ਪੁੱਛਦਾ ਕਿ ਕਿੱਥੇ ਤੇਰੇ ਘਰ ਨੇ?
ਮਿੱਤਰੋ ਗਰੀਬ ਬੰਦੇ ਨੂੰ
ਅੱਜ ਬੰਦਾ ਈ ਏ ਬੰਦੇ ਤਾਈਂ ਮਾਰਦਾ,
ਨਹੀਂ ਮਾਰਦੇ ਨਸੀਬ ਬੰਦੇ ਨੂੰ।
ਕਚਹਿਰੀ 'ਚ ਗਵਾਹ ਪਏ ਨੇ ਵਿਕਦੇ, ਗਲੀ 'ਚ ਸਬੂਤ।
ਸ਼ਰਾਬ ਜਿੰਨੀ ਵਿਕਦੀ ਉਹਨਾਂ ਦੀ ਲੱਭੇ ਕੋਈ ਸੱਚ ਦਾ,
ਹੱਥੋਂ ਹੱਥੀ ਝੂਠ
ਵਿਕਦਾ।
ਲਓ ਵੀ ਮਿੱਤਰੋ, ਜਿੱਦਾਂ ਹੀ ਪ੍ਰੋਗਰਾਮ ਹੋਇਆ ਮੁੱਕਿਆ ਤੇ ਲਓ ਜੀ ਲੋਕਾਂ ਨੇ ਪਾਤਾ ਲੰਗਰ 'ਚ ਫੈੜ। ਆਪਾਂ ਵੀ ਛਕ ਕੇ ਦੋ ਦੋ ਪ੍ਰਸ਼ਾਦੇ ਦਾਲ ਨਾਲ ਤੇ ਸਵਾਦ ਗਿਆ ਆ ਮਿੱਤਰੋ। ਤੇ ਪੀਤਾ ਕੌਫੀ ਦਾ ਗਲਾਸ ਤੇ ਗੱਡੀ ਦੀ ਮਾਰੀ ਸੈਲਫ ਤੇ ਗੱਡੀ ਲਈ ਭਜਾ ਮਿੱਤਰੋ। ਲਓ ਮਿੱਤਰੋ, ਹੌਲੀ ਹੌਲੀ ਸਾਡੇ ਜਿਹੜੇ ਆ ਪਿੰਡ, ਅਸੀਂ ਕੋਈ ਛੱਡਿਆ ਨਹੀਂ ਸ਼ਹਿਰ ਦਾ, ਦੇਸ਼ ਦਾ ਕੋਈ ਪਿੰਡ ਨਹੀਂ ਛੱਡਿਆ। ਲਓ ਵੀ ਡਰਾਈ ਫਰੂਟ ਵੀ ਖੁੱਲ੍ਹ ਚੁੱਕੇ ਮਿੱਤਰੋ। ਸਿਹਤ ਜ਼ਰੂਰੀ ਹੈ ਪਹਿਲਾਂ, ਸਿਹਤ ਜ਼ਰੂਰੀ ਆ। ਦਾੜ੍ਹੀ 'ਚ ਵਾਲ ਚਿੱਟੇ ਆਉਣੇ ਸ਼ੁਰੂ ਹੋ ਗਏ ਆ। ਲਓ ਜੀ ਸਿਆਣੇ ਹੋ ਗਏ ਹੁਣ ਅਸੀਂ, ਅਤੇ ਸਿਆਣਿਆਂ ਵਾਲੀਆਂ ਗੱਲਾਂ ਕਰਿਆ ਕਰੀਏ ਕੁਛ। ਅਤੇ ਇੱਧਰ ਪੇਚਾ ਪੈ ਗਿਆ ਮਿੱਤਰੋ, ਉਹ ਟੋਲ ਪਲਾਜ਼ੇ ਵਾਲਾ ਕਹਿੰਦਾ ਲੰਘਣਾ ਨਹੀਂ। ਮੈਂ ਕਿਹਾ ਲੰਘਾ ਦਿਆਂਗੇ ਵੀਰ, ਤੂੰ ਕਿਹੜੀਆਂ ਗੱਲਾਂ ਕਰਦਾ, ਚੱਲ ਚੱਲ ਵੀਰ ਮੇਰਾ ਖੋਲ੍ਹ ਦੇ। ਕਹਿੰਦਾ ਕਹਿੰਦਾ ਭਾਜੀ ਲਓ ਜੀ ਤੁਸੀਂ ਜਾਓ, ਕਹਿੰਦਾ ਪਹਿਲੀ ਵਾਰੀ ਹੋਇਆ ਕਿ ਬੰਦੇ ਅੜ ਗਏ ਕਹਿੰਦਾ ਅੱਜ। ਲਓ ਜੀ ਪਹੁੰਚ ਗਏ ਸਿੱਧਾ ਬੰਗਿਆਂ। ਬੰਗਿਆਂ ਫਿਰ ਕੀਤੀ ਧਰਤੀ ਨੂੰ ਨਮਸਕਾਰ, ਗੱਡੀ ਨੂੰ ਬੁਲਾਇਆ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਲਓ ਜੀ ਮੋਟਰਸਾਈਕਲ ਚੱਕ ਕੇ ਪਹੁੰਚ ਗਏ ਆਪਣੇ ਘਰੇ। ਘਰ ਵਾਲੀ ਨੇ ਬਣਾਏ ਸੀ ਮਟਰਾਂ ਵਾਲੇ ਚੌਲ, ਖਾ ਕੇ ਆਪਾਂ ਗਏ ਸੌਂ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਮਿਲਦੇ ਹਾਂ ਕੱਲ੍ਹ ਨੂੰ ਨਵੇਂ ਬਲੌਗ 'ਚ। Bye bye.